ਨਮਸਕਾਰ, ਬਿਲ ਟੀਵੀ ਦੇ ਖਾਸ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿਸਾਨਾਂ ਦੇ ਕੇਂਦਰ ਸਰਕਾਰ ਦੇ ਮੰਤਰੀ ਦੇ ਨਾਲ ਹੋਈ ਮੀਟਿੰਗ। ਉਸ ਮੀਟਿੰਗ ਦੇ ਵਿੱਚ ਕੀ ਕੁਝ ਖਾਸ ਰਿਹਾ? ਦਰਅਸਲ ਮੀਟਿੰਗ ਦਾ ਬਹੁਤ ਦੇਰ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ। ਲਗਭਗ 1 ਸਾਲ ਦਾ ਸਮਾਂ, 1 ਸਾਲ ਕਿਸਾਨਾਂ ਨੂੰ ਇੰਤਜ਼ਾਰ ਕਰਨਾ ਪਿਆ, ਕਿਉਂਕਿ 2024 ਫਰਵਰੀ ਦੇ ਵਿੱਚ ਹੀ ਪਿਛਲੇ ਸਾਲ ਇਹ ਇੱਕ ਬੈਠਕ ਜਿਹੜੀ ਹੈ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਹੋਈ ਸੀ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ। ਉਸ ਤੋਂ ਬਾਅਦ 1 ਸਾਲ ਕਿਸਾਨਾਂ ਨੂੰ ਲਗਾਤਾਰ ਇੰਤਜ਼ਾਰ ਕਰਨਾ ਪਿਆ ਹੈ ਔਰ ਉਸ ਪਿਛਲੀ 2013 13 ਫਰਵਰੀ 2024 ਤੋਂ ਹੀ ਮਤਲਬ ਕਿਸਾਨ ਆਪਦੇ ਅੰਦੋਲਨ ਦੇ ਉੱਤੇ ਬੈਠੇ ਸੀ ਔਰ ਇਸ ਵਾਰ 13 ਫਰਵਰੀ 2025 ਦੇ ਵਿੱਚ, ਯਾਨੀ ਕਿ 1 ਸਾਲ ਕਿਸਾਨਾਂ ਨੂੰ ਉਸ ਮੋਰਚੇ ਤੇ, ਸ਼ੰਭੂ ਮੋਰਚਾ, ਖਨੌਰੀ ਮੋਰਚੇ ਤੇ ਬੈਠਿਆਂ ਨੂੰ ਹੋ ਗਏ ਔਰ 1 ਸਾਲ ਬਾਅਦ ਹੀ ਕੇਂਦਰ ਸਰਕਾਰ ਦੇ ਨਾਲ ਜਿਹੜਾ ਗੱਲਬਾਤ ਦਾ ਉਹ ਰਾਹ ਖੁੱਲਿਆ ਹੈ। ਬੀਤੇ ਕੱਲ ਸੁਖਾਵੇਂ ਮਾਹੌਲ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਬੈਠਕ ਹੋਈ। ਉਸ ਬੈਠਕ ਦੇ ਵਿੱਚ ਕੇਂਦਰੀ ਮੰਤਰੀ ਪ੍ਰਹਲਾਦ ਜੋਸ਼ੀ ਪਹੁੰਚੇ, ਇਧਰੋਂ ਪੰਜਾਬ ਤੋਂ ਖੁੱਡੀਆਂ ਸਾਹਿਬ ਸੀ, ਨਾਲ ਕਟਾਰੂ ਚੱਕ ਹੋਣੀ, ਇਹ ਤਿੰਨੇ ਮੰਤਰੀ ਜਿਹੜੇ ਸੀ ਉੱਥੇ ਬੈਠੇ ਔਰ ਕਿਸਾਨਾਂ ਦੇ ਵਫਦ ਜਿਹੜੇ ਪਹੁੰਚੇ। ਸ਼ੰਭੂ ਮੋਰਚੇ ਤੋਂ 14 ਕਿਸਾਨਾਂ ਦਾ ਜੱਥਾ ਸਰਵਣ ਸਿੰਘ ਪੰਧੇਰ ਦੀ ਅਗਵਾਈ ਦੇ ਵਿੱਚ ਪਹੁੰਚਿਆ। ਖਨੌਰੀ ਬਾਰਡਰ ਤੋਂ ਜਗਜੀਤ ਸਿੰਘ ਡੱਲੇਵਾਲ ਹੁਣਾਂ ਦੀ ਅਗਵਾਈ ਦੇ ਵਿੱਚ 14 ਮੈਂਬਰੀ ਜੱਥਾ ਜਿਹੜਾ ਉਹ ਇਸ ਮੀਟਿੰਗ ਦੇ ਵਿੱਚ, ਜਾਣੀ ਕਿ 28 ਕਿਸਾਨ ਜਿਹੜੇ ਆਗੂ ਸੀ ਉਹ ਇਸ ਬੈਠਕ ਦੇ ਵਿੱਚ ਪਹੁੰਚੇ। ਔਰ ਖਾਸ ਗੱਲ ਇਸ ਬੈਠਕ ਦੀ ਇਹ ਰਹੀ ਕਿ ਜਗਜੀਤ ਸਿੰਘ ਡੱਲੇਵਾਲ ਐਂਬੂਲੈਂਸ ਦੇ ਵਿੱਚ 4 ਘੰਟੇ ਦਾ ਸਫ਼ਰ ਤੈਅ ਕਰਕੇ ਖਨੌਰੀ ਮੋਰਚੇ ਤੋਂ ਚੰਡੀਗੜ੍ਹ ਪਹੁੰਚੇ ਔਰ ਐਂਬੂਲੈਂਸ ਤੇ ਪਹੁੰਚਣ ਤੋਂ ਬਾਅਦ ਉਹਨਾਂ ਨੂੰ ਸਟ੍ਰੈਚਰ ਦੇ ਉੱਤੇ ਬਿਠਾ ਕੇ ਅੰਦਰ ਮੀਟਿੰਗ ਹਾਲ ਦੇ ਵਿੱਚ ਲਿਜਾਇਆ ਗਿਆ। ਔਰ ਮੀਟਿੰਗ ਦੱਸਿਆ ਜਾ ਰਿਹਾ ਸੁਖਾਵੇਂ ਢੰਗ 'ਚ ਹੋਈ ਹੈ, ਪਰ ਮੀਟਿੰਗ ਬੇਸਿੱਟਾ ਰਹੀ ਹੈ, ਕਿਉਂਕਿ ਇਸ ਮੀਟਿੰਗ ਦੇ ਵਿੱਚ ਕੋਈ ਬਹੁਤ ਵੱਡਾ ਐਲਾਨ ਹੋ ਜਾਣਾ ਸੀ, ਐਸਾ ਕੁਝ ਨਹੀਂ ਸੀ। ਕਿਸਾਨ ਵੀ ਇਸ ਬਾਰੇ ਜਾਣਦੇ ਸੀ। ਬੀਤੇ ਕੱਲ ਵੀ ਅਸੀਂ ਜ਼ਿਕਰ ਕੀਤਾ ਸੀ ਕਿ ਇਸ ਬੈਠਕ ਦੇ ਵਿੱਚ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨਹੀਂ ਆ ਸਕਣਗੇ, ਕਿਉਂਕਿ ਉਹਨਾਂ ਦੇ ਬੇਟੇ ਦੀ ਸ਼ਾਦੀ ਸੀ। ਔਰ ਬਿਲਕੁਲ ਇਸੇ ਤਰੀਕੇ ਨਾਲ ਹੋਇਆ, ਸ਼ਿਵਰਾਜ ਸਿੰਘ ਚੌਹਾਨ ਨਹੀਂ ਆਏ, ਉਹਨਾਂ ਦੇ ਬੇਟੇ ਦੀ ਸ਼ਾਦੀ ਸੀ ਔਰ ਇਸ ਦੇ ਕਰਕੇ ਹੁਣ ਕਿਸਾਨਾਂ ਨੂੰ ਮੀਟਿੰਗ ਦਾ ਅਗਲਾ ਸਮਾਂ ਮਿਲ ਗਿਆ, ਯਾਨੀ ਕਿ 22 ਫਰਵਰੀ ਨੂੰ ਕਿਸਾਨਾਂ ਦੇ ਨਾਲ ਕੇਂਦਰ ਸਰਕਾਰ ਦੀ ਇਹ ਬੈਠਕ ਹੋਏਗੀ ਔਰ ਉਸ ਬੈਠਕ ਦੇ ਵਿੱਚ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਵੀ ਸ਼ਾਮਲ ਹੋਣਗੇ। ਸੋ ਜਦੋਂ ਕਿਸਾਨ ਜਥੇਬੰਦੀਆਂ ਬਾਹਰ ਨਿਕਲੀਆਂ ਜਾਂ ਫਿਰ ਮੰਤਰੀ ਜਿਹੜੇ ਪ੍ਰਹਲਾਦ ਜੋਸ਼ੀ ਸੀ ਉਹ ਬਾਹਰ ਨਿਕਲੇ, ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸਾਂ ਕੀਤੀਆਂ ਗਈਆਂ ਵੱਖ-ਵੱਖ ਤੌਰ ਦੇ ਉੱਤੇ। ਪ੍ਰਹਲਾਦ ਜੋਸ਼ੀ ਦੇ ਵੱਲੋਂ ਕਿਹਾ ਗਿਆ ਕਿ ਬੜੇ ਸੁਖਾਵੇਂ ਢੰਗ ਦੇ ਵਿੱਚ ਬੈਠਕ ਹੋਈ ਹੈ ਔਰ ਗੱਲ ਅੱਗੇ ਵਧੀ ਹੈ ਔਰ ਅੱਜ ਸ਼ਿਵਰਾਜ ਸਿੰਘ ਚੌਹਾਨ ਨਹੀਂ ਆ ਸਕੇ, ਅਗਲੀ ਬੈਠਕ ਦੇ ਵਿੱਚ ਉਹ ਆਉਣਗੇ ਔਰ ਕਿਸਾਨਾਂ ਦੀਆਂ ਅਸੀਂ ਮੰਗਾਂ ਸੁਣ ਲਈਆਂ ਨੇ ਫਿਰ ਇੱਕ ਵਾਰ। ਪਰ ਇਸ ਵਾਰ ਮੀਟਿੰਗ ਜਿਹੜੀ ਆ ਬੜੇ ਸੁਖਾਵੇਂ ਢੰਗ 'ਚ ਹੋਈ ਹੈ। ਇਹੀ ਗੱਲ ਜਿਹੜੀ ਹੈ ਉਹ ਗੁਰਮੀਤ ਖੁੱਡੀਆਂ ਹੋਣਾ ਦੇ ਵੱਲੋਂ ਵੀ ਕਹੀ ਗਈ ਔਰ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੀ ਕਹੀ ਗਈ ਹੈ ਕਿ ਗੱਲ ਅੱਗੇ ਵਧੀ ਹੈ। ਔਰ ਗੱਲ ਦੇ ਵਿੱਚ ਇੱਕ ਗੱਲ ਜਿਹੜੀ ਖਾਸ ਇਹ ਰਹੀ ਹੈ ਕਿ ਜਿਹੜਾ ਸਮਾਂ ਜਲਦੀ ਦੇ ਦਿੱਤਾ ਗਿਆ, ਨਹੀਂ ਤਾਂ ਪਿਛਲੇ ਸਮੇਂ ਦੇ ਵਿੱਚ ਕੀ ਹੁੰਦਾ ਸੀ ਕਿ ਹੁਣ ਆਹ ਜਿਹੜਾ ਅੱਜ ਬੀਤੇ ਕੱਲ ਜਿਹੜੀ ਬੈਠਕ ਹੋਈ ਹੈ 14 ਫਰਵਰੀ ਨੂੰ, ਉਹ ਪਿਛਲੇ ਮਹੀਨੇ ਜਨਵਰੀ ਦੇ ਵਿੱਚ ਸਮਾਂ ਦਿੱਤਾ ਸੀ। ਮਤਲਬ ਕੇਂਦਰ ਸਰਕਾਰ ਦੇ ਵੱਲੋਂ ਲੰਬੇ ਲੰਬੇ ਸਮੇਂ ਪਾਏ ਜਾ ਰਹੇ ਸੀ ਬੈਠਕਾਂ ਦੇ ਵਿੱਚ। ਖਾਸ ਗੱਲ ਇਹਦੇ ਵਿੱਚ ਇਹੀ ਰਹੀ ਹੈ ਬੈਠਕ ਦੇ ਵਿੱਚ ਕਿ ਹੁਣ ਬੈਠਕ ਦਾ ਜਿਹੜਾ ਸਮਾਂ ਹੈ ਉਹ 22 ਫਰਵਰੀ ਦਿੱਤਾ ਗਿਆ, ਯਾਨੀ ਕਿ ਹਫ਼ਤੇ ਦੇ ਵਿੱਚ ਵਿੱਚ ਉਹ ਬੈਠਕ ਹੋ ਜਾਏਗੀ ਔਰ ਉਸ ਤੋਂ ਬਾਅਦ 25 ਤਰੀਕ ਦਾ ਜਿਹੜਾ ਕਿਸਾਨਾਂ ਦਾ ਅੰਦੋਲਨ ਦਿੱਲੀ ਵੱਲ ਕੂਚ ਦਾ ਜਿਹੜਾ ਚੌਥਾ ਜੱਥਾ ਜਿਹੜਾ ਸ਼ੰਭੂ ਮੋਰਚੇ ਤੋਂ ਜਾਏਗਾ, ਉਹ ਅਜੇ ਵੀ ਉਸੇ ਤਰੀਕੇ ਦੇ ਨਾਲ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਿਹਾ ਗਿਆ ਕਿ ਉਹ ਫੈਸਲਾ ਸਾਡਾ ਅਜੇ ਤੱਕ ਵੀ ਇਨ ਬਿਨ ਲਾਗੂ ਰਹੇਗਾ। ਜੇ 22 ਤਰੀਕ ਦੀ ਬੈਠਕ ਦੇ ਵਿੱਚ ਜਦੋਂ ਕੇਂਦਰੀ ਖੇਤੀਬਾੜੀ ਮੰਤਰੀ ਦੇ ਨਾਲ ਗੱਲਬਾਤ ਹੋਏਗੀ, ਜੇ ਸਾਨੂੰ ਕੋਈ ਅੱਗੇ ਹੱਲ ਬਣਦਾ ਹੋਇਆ ਲੱਗਿਆ ਜਾਂ ਕੇਂਦਰੀ ਖੇਤੀਬਾੜੀ ਮੰਤਰੀ ਦੇ ਵੱਲੋਂ ਸਾਨੂੰ ਕੋਈ ਨਾ ਕੋਈ ਆਸ਼ਵਾਸਨ ਦਿੱਤਾ ਗਿਆ, ਉਸ ਤੋਂ ਬਾਅਦ ਹੀ ਕੁਝ ਡਿਸਾਈਡ ਕੀਤਾ ਜਾਏਗਾ। ਅਦਰਵਾਈਜ਼ ਸਾਡਾ ਜਿਹੜਾ 25 ਤਰੀਕ ਨੂੰ ਸ਼ੰਭੂ ਮੋਰਚੇ ਵੱਲ ਨੂੰ ਜਾਣ ਵਾਲਾ ਜਿਹੜਾ ਸਾਡਾ ਪਲਾਨ ਹੈ, ਉਹ ਉਸੇ ਤਰੀਕੇ ਦੇ ਨਾਲ ਜਾਰੀ ਰਹੇਗਾ, ਉਸੇ ਤਰੀਕੇ ਦੇ ਨਾਲ ਜਾਇਆ ਜਾਏਗਾ। ਪਰ ਹੁਣ ਦੇਖਣਾ ਹੋਏਗਾ ਕਿ ਕਿਸਾਨਾਂ ਦੀ ਅਗਲੀ ਬੈਠਕ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ, ਕੇਂਦਰੀ ਖੇਤੀਬਾੜੀ ਮੰਤਰੀ ਦੇ ਵੱਲੋਂ ਕੀ ਕਿਸਾਨਾਂ ਦੀ ਜਿਹੜੀ ਸਭ ਤੋਂ ਵੱਡੀ ਮੰਗ ਹੈ ਕਿ ਐਮਐਸਪੀ ਨੂੰ ਕਾਨੂੰਨੀ ਗਰੰਟੀ ਬਣਾਇਆ ਜਾਵੇ, ਜਿਸ ਤੋਂ ਕੇਂਦਰ ਸਰਕਾਰ ਭੱਜਦੀ ਨਜ਼ਰ ਆ ਰਹੀ ਹੈ। ਕੇਂਦਰ ਸਰਕਾਰ ਨਹੀਂ ਚਾਹੁੰਦੀ ਕਿ ਕਿਸਾਨਾਂ ਨੂੰ ਇਹ ਐਮਐਸਪੀ ਦੇ ਉੱਪਰ ਕਾਨੂੰਨੀ ਗਰੰਟੀ ਜਿਹੜਾ ਕਾਨੂੰਨ ਹੈ ਉਹ ਲਾਗੂ ਕੀਤਾ ਜਾਵੇ। ਬਾਕੀ ਮੰਗਾਂ ਕਿਤੇ ਨਾ ਕਿਤੇ ਜਾ ਕੇ ਉਹਨਾਂ ਦੇ ਉੱਤੇ ਚਰਚਾ ਜ਼ਰੂਰ ਹੋ ਰਹੀ ਹੈ ਬਾਰ-ਬਾਰ ਇਹਨਾਂ ਬੈਠਕਾਂ ਦੇ ਵਿੱਚ, ਪਰ ਜਿਹੜੀ ਇੱਕ ਚੀਜ਼ ਇਹ ਹੈ ਉਹਦੇ ਮੁਤਾਬਕ, ਔਰ ਦੂਸਰੀ ਗੱਲ ਜਿਹੜੀ ਕਿਸਾਨਾਂ ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਸਵਾਮੀਨਾਥਨ ਕਮਿਸ਼ਨ ਦੀ ਜਿਹੜੀ ਰਿਪੋਰਟ ਹੈ ਉਹਦੇ ਮੁਤਾਬਕ ਜਿਹੜੇ ਰੇਟ ਜਿਹੜੇ ਤੈਅ ਕੀਤੇ ਜਾਣ, ਉਸ ਨੂੰ ਲੈ ਕੇ ਇੱਕ ਰੇੜਕਾ ਪਿਆ ਹੋਇਆ ਹੈ। ਹਾਲਾਂਕਿ ਪ੍ਰਧਾਨ ਮੰਤਰੀ ਮੋਦੀ ਦੀਆਂ ਪੁਰਾਣੀਆਂ ਜੇ ਵੀਡੀਓਜ਼ ਵੀ ਕਿਸਾਨ ਕਈ ਵਾਰੀ ਕਹਿੰਦੇ ਹੁੰਦੇ ਕਿ ਉਹ ਚਲਾ ਕੇ ਦਿਖਾਓ, ਜਿਹਦੇ ਵਿੱਚ ਜਦੋਂ ਇਹ ਗੁਜਰਾਤ ਦੇ ਮੁੱਖ ਮੰਤਰੀ ਸੀ ਤੇ ਇਹਨਾਂ ਨੇ ਜ਼ਿਕਰ ਕੀਤਾ ਸੀ ਕਿ ਸਵਾਮੀਨਾਥਨ ਕਮਿਸ਼ਨ ਦੀਆਂ ਜਿਹੜੀਆਂ ਰਿਪੋਰਟਾਂ ਨੇ ਉਹਦੇ ਮੁਤਾਬਕ ਹੀ ਭਾਅ ਜਿਹੜੇ ਤੈਅ ਹੋਣੇ ਚਾਹੀਦੇ ਨੇ। ਸੋ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਬੀਤੇ ਕੱਲ੍ਹ ਚਰਚਾ ਹੋਈ ਹੈ ਔਰ ਡੱਲੇਵਾਲ ਨੇ ਇਸ ਮੀਟਿੰਗ ਦੇ ਵਿੱਚ ਖਾਸ ਤੌਰ ਦੇ ਉੱਤੇ ਉਹਨਾਂ ਨੇ ਜਦੋਂ ਯੋਗਦਾਨ ਪਾਇਆ ਹੈ, ਉਹਦੇ ਵਿੱਚ ਪਹੁੰਚੇ, ਉਹਨਾਂ ਨੂੰ ਦੇਖ ਕੇ ਕੇਂਦਰੀ ਮੰਤਰੀ ਜਿਹੜੇ ਸੀਗੇ ਉਹਨਾਂ ਨੇ ਚਿੰਤਾ ਜ਼ਾਹਰ ਕੀਤੀ ਵੀ ਤੁਹਾਡੀ ਸਿਹਤ ਬਹੁਤ ਜ਼ਿਆਦਾ ਖਰਾਬ ਹੈ, ਇਸ ਕਰਕੇ ਤੁਸੀਂ ਬੇਨਤੀ ਕੀਤੀ ਕਿ ਤੁਸੀਂ ਆਪ ਦਾ ਜਿਹੜਾ ਮਰਨ ਵਰਤ ਹੈ ਉਹਨੂੰ ਛੱਡ ਦਿਓ। ਹੁਣ ਤਾਂ ਬੈਠਕ ਚੱਲ ਪਈ ਹੈ, ਗੱਲਬਾਤ ਦਾ ਦੌਰ ਚੱਲ ਪਿਆ, ਅਗਲੀ ਬੈਠਕ ਦੇ ਵਿੱਚ ਫਿਰ ਅਸੀਂ ਆਵਾਂਗੇ, ਗੱਲਬਾਤ ਕਰਾਂਗੇ। ਪਰ ਜਗਜੀਤ ਸਿੰਘ ਡੱਲੇਵਾਲ ਨੇ ਬੀਤੇ ਕੱਲ੍ਹ ਵੀ ਮਨਾ ਕਰ ਦਿੱਤਾ ਸਾਫ਼ ਤੌਰ ਦੇ ਉੱਤੇ। ਉਹ ਕਹਿੰਦੇ ਕਿ ਮੇਰਾ ਮਰਨ ਵਰਤ ਉਦੋਂ ਤੱਕ ਨਹੀਂ ਮੈਂ ਤੋੜਾਂਗਾ ਜਦੋਂ ਤੱਕ ਕੇਂਦਰ ਸਰਕਾਰ ਦੇ ਵੱਲੋਂ ਜੋ ਕਿਸਾਨਾਂ ਨਾਲ ਵਾਅਦੇ ਕੀਤੇ ਗਏ ਨੇ ਉਹ ਨਹੀਂ ਮੰਨੇ ਜਾਂਦੇ, ਉਦੋਂ ਤੱਕ ਮੇਰਾ ਮਰਨ ਵਰਤ ਜਾਰੀ ਰਹੇਗਾ। ਜਗਜੀਤ ਸਿੰਘ ਡੱਲੇਵਾਲ ਕੱਲ੍ਹ ਫਿਰ ਆਪਣੀ ਗੱਲ ਤੇ ਉਹਨਾਂ ਨੇ ਉਸੇ ਤਰੀਕੇ ਦੇ ਨਾਲ ਸਟੈਂਡ ਰੱਖਿਆ, ਉਹਨਾਂ ਨੇ ਆਪਣਾ ਮਰਨ ਵਰਤ ਜਿਹੜਾ ਖਤਮ ਕਰਨ ਤੋਂ ਮਨਾ ਕਰ ਦਿੱਤਾ ਹੈ। ਦੂਸਰੇ ਪਾਸੇ ਜੇਕਰ ਗੁਰਮੀਤ ਖੁੱਡੀਆਂ ਦੀ ਗੱਲ ਕਰੀਏ, ਪੰਜਾਬ ਦੇ ਖੇਤੀਬਾੜੀ ਮੰਤਰੀ ਨੇ, ਉਹਨਾਂ ਦੇ ਵੱਲੋਂ ਕੇਂਦਰ ਸਰਕਾਰ ਦੇ ਵੱਲੋਂ ਜਿਹੜੇ ਮੰਤਰੀ ਆਏ ਸੀ ਪ੍ਰਹਲਾਦ ਜੋਸ਼ੀ, ਕਿਉਂਕਿ ਉਹ ਵੀ ਖੁਰਾਕ ਤੇ ਸਪਲਾਈ ਮੰਤਰਾਲਾ ਉਹਨਾਂ ਦੇ ਕੋਲ ਹੈ, ਇਸ ਕਰਕੇ ਉਹਨਾਂ ਦੇ ਨਾਲ ਉਹਨਾਂ ਨੇ ਜ਼ਿਕਰ ਕੀਤਾ ਕਿ ਪੰਜਾਬ ਦਾ ਬਹੁਤ ਸਾਰਾ ਪੇਂਡੂ ਵਿਕਾਸ ਫੰਡਾਂ ਦਾ ਜਿਹੜਾ ਪੈਸਾ ਹੈ ਕੇਂਦਰ ਸਰਕਾਰ ਦੇ ਕੋਲ ਪਿਆ, ਜਿਹਦੇ ਕਰਕੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਅਸੀਂ ਕੰਮ ਨਹੀਂ ਕਰ ਪਾ ਰਹੇ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਸੜਕਾਂ ਦਾ ਨਿਰਮਾਣ, ਪੇਂਡੂ ਖੇਤਰ ਦੀਆਂ ਜਿਹੜੀਆਂ ਸੜਕਾਂ ਨੇ ਉਹਨਾਂ ਦਾ ਨਿਰਮਾਣ ਨਹੀਂ ਹੋ ਪਾ ਰਿਹਾ, ਇਸ ਕਰਕੇ ਉਹ ਫੰਡ ਦੇ ਜਿਹੜੇ ਪੈਸੇ ਨੇ ਉਹ ਜਲਦੀ ਦਿੱਤੇ ਜਾਣ। ਉਹਤੋਂ ਬਾਅਦ ਇਹਦੇ ਬਾਰੇ ਕੇਂਦਰੀ ਮੰਤਰੀ ਨੇ ਕਿਹਾ ਕਿ ਅਸੀਂ ਬੈਠਾਂਗੇ, ਮੀਟਿੰਗ ਤੋਂ ਬਾਅਦ ਵਿਸਤਾਰ ਦੇ ਨਾਲ ਇਹਦੇ ਉੱਤੇ ਚਰਚਾ ਕਰਾਂਗੇ ਔਰ ਜਿਹੜੀ ਜਿਹੜੀ ਵੀ ਚੀਜ਼, ਜਿਹੜੇ ਜਿਹੜੇ ਵੀ ਪੈਸੇ ਤੁਹਾਡੇ ਰੁਕੇ ਹੋਏ ਨੇ ਉਹਨਾਂ ਦੇ ਉੱਪਰ ਵੀ ਜਲਦ ਤੋਂ ਜਲਦ ਗੱਲਬਾਤ ਕਰਕੇ ਉਸ ਨੂੰ ਜਿਹੜਾ ਨੇਪਰੇ ਚਾੜ੍ਹਿਆ ਜਾਏਗਾ, ਉਹਦੇ ਤੇ ਵੀ ਆਪਾਂ ਕੋਈ ਨਾ ਕੋਈ ਸਿੱਟਾ ਜਿਹੜਾ ਉਹ ਕੱਢਾਂਗੇ।
ਸਰਵਣ ਸਿੰਘ ਪੰਧੇਰ ਦੇ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ, ਉਹਨਾਂ ਦੇ ਨਾਲ ਕੋਹਾੜ ਸਾਹਿਬ ਨਾਲ ਮੌਜੂਦ ਸੀ। ਸਰਵਣ ਸਿੰਘ ਪੰਧੇਰ ਦੇ ਵੱਲੋਂ ਇਸ ਬੈਠਕ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਉਹਨਾਂ ਨੇ ਵੀ ਬਿਲਕੁਲ ਉਹੀ ਕਿਹਾ ਜੋ ਪ੍ਰਹਲਾਦ ਜੋਸ਼ੀ ਨੇ ਕਿਹਾ ਸੀ, ਜੋ ਗੁਰਮੀਤ ਖੁੱਡੀਆਂ ਨੇ ਕਿਹਾ, ਜੋ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਬੜੇ ਸੁਖਾਵੇਂ ਢੰਗ ਦੇ ਵਿੱਚ ਬੈਠਕ ਹੋਈ ਹੈ। ਪਰ ਸਰਵਣ ਸਿੰਘ ਪੰਧੇਰ ਦੇ ਵੱਲੋਂ ਇੱਕ ਮੰਗ ਹੋਰ ਕਰ ਦਿੱਤੀ ਗਈ। ਸਰਵਣ ਸਿੰਘ ਪੰਧੇਰ ਕਹਿੰਦੇ ਨੇ ਕਿ ਇਹ ਬੈਠਕ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੀ ਜਗ੍ਹਾ, ਚੰਡੀਗੜ੍ਹ ਦੀ ਥਾਂ ਇਹ ਦਿੱਲੀ ਦੇ ਵਿੱਚ ਹੋਣੀ ਚਾਹੀਦੀ ਹੈ। ਅਸੀਂ ਦਿੱਲੀ ਦੇ ਵਿੱਚ ਆਈਏ, ਦਿੱਲੀ ਦੇ ਵਿੱਚ ਆ ਕੇ ਇਸ ਬੈਠਕ ਨੂੰ ਅਸੀਂ ਕਰੀਏ, ਨਾ ਕਿ ਤੁਸੀਂ ਪੰਜਾਬ ਦੇ ਵਿੱਚ ਆ ਕੇ ਇਸ ਬੈਠਕ ਨੂੰ ਕਰੋ। ਇਸ ਬੈਠਕ ਦੀਆਂ ਫਿਰ ਦੋ ਗੱਲਾਂ ਸਾਹਮਣੇ ਆਉਂਦੀਆਂ ਨੇ ਕਿ ਪੰਜਾਬ ਦੇ ਵਿੱਚ ਕੇਂਦਰੀ ਮੰਤਰੀ ਨਾ ਆਉਣ, ਅਸੀਂ ਦਿੱਲੀ ਦੇ ਵਿੱਚ ਜਾਈਏ, ਕਿਸਾਨ ਇਹ ਚਾਹੁੰਦੇ ਨੇ। ਦਰਅਸਲ ਕਿਸਾਨ ਦਿੱਲੀ ਦੇ ਵਿੱਚ ਜਾ ਕੇ ਮੋਰਚਾ ਵੀ ਕਿਉਂ ਲਗਾਉਣਾ ਚਾਹੁੰਦੇ ਨੇ, ਇਹਦੇ ਵੀ ਕੁਝ ਕਾਰਨ ਨੇ, ਕਿਉਂਕਿ ਦਿੱਲੀ ਦੇਸ਼ ਦੀ ਰਾਜਧਾਨੀ ਹੈ। ਦਿੱਲੀ ਦੇ ਵਿੱਚ ਬਣੀ ਹੋਈ ਖਬਰ ਪੂਰੇ ਦੇਸ਼ ਦੇ ਵਿੱਚ ਸਫ਼ਰ ਕਰਦੀ ਹੈ, ਪੂਰੇ ਦੇਸ਼ ਦੇ ਵਿੱਚ ਘੁੰਮਦੀ ਹੈ, ਉਹ ਇੰਟਰਨੈਸ਼ਨਲ ਲੈਵਲ ਤੇ ਵੀ ਜਾਂਦੀ ਹੈ। ਔਰ ਇਸੇ ਕਰਕੇ ਬੀਤੇ ਕੱਲ ਵੀ ਸਰਵਣ ਸਿੰਘ ਪੰਧੇਰ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਮੀਟਿੰਗ ਅਗਲੀ ਜਿਹੜੀ ਹੈ ਕਿਸਾਨਾਂ ਦੇ ਨਾਲ ਕੇਂਦਰ ਸਰਕਾਰ ਦੀ, ਉਹ ਦਿੱਲੀ ਦੇ ਵਿੱਚ ਹੋਣੀ ਚਾਹੀਦੀ ਹੈ, ਤਾਂ ਕਿ ਨੈਸ਼ਨਲ ਮੀਡੀਆ ਵੀ ਵੱਡੇ ਪੱਧਰ ਦੇ ਉੱਤੇ ਉਸ ਸਾਰੀ ਬੈਠਕ ਨੂੰ ਕਵਰ ਕਰੇ ਔਰ ਨੈਸ਼ਨਲ ਲੈਵਲ ਤੇ ਵੀ ਖਬਰ ਉਹ ਚੱਲੇ ਔਰ ਇੰਟਰਨੈਸ਼ਨਲ ਲੈਵਲ ਤੇ ਵੀ ਉਸ ਖਬਰ ਨੂੰ ਚਲਾਇਆ ਜਾਵੇ। ਇਹੀ ਕਾਰਨ ਹੈ ਕਿ ਪੰਜਾਬ ਦੇ ਵਿੱਚ ਵੀ ਕਿਸਾਨ ਅੱਜ ਧਰਨੇ ਤੇ ਬੈਠੇ ਆ, ਧਰਨਾ ਦਿੱਲੀ ਜਾ ਕੇ ਵੀ ਦੇਣਾ। ਫਰਕ ਇੰਨਾ ਹੈ ਕਿ ਉਹ ਸਾਰੀਆਂ ਖਬਰਾਂ ਫਿਰ ਨੈਸ਼ਨਲ ਲੈਵਲ ਦੀਆਂ ਇੰਟਰਨੈਸ਼ਨਲ ਲੈਵਲ ਦੀਆਂ ਬਣ ਜਾਂਦੀਆਂ ਨੇ। ਇਸ ਕਰਕੇ ਕਿਸਾਨਾਂ ਦੀ ਮੰਗ ਹੁਣ ਫਿਰ ਤੋਂ ਸਰਵਣ ਸਿੰਘ ਪੰਧੇਰ ਨੇ ਕੱਲ੍ਹ ਇਹ ਗੱਲ ਦੁਹਰਾਈ ਕਿ ਅਸੀਂ ਚਾਹੁੰਦੇ ਹਾਂ ਕਿ ਦਿੱਲੀ ਦੇ ਵਿੱਚ ਹੀ ਬੈਠਕ ਹੋਵੇ, ਪਰ ਬੈਠਕ ਦਾ ਸਮਾਂ ਜਿਹੜਾ 22 ਫਰਵਰੀ ਦਾ ਨਿਰਧਾਰਤ ਕੀਤਾ ਗਿਆ, ਉਹ ਚੰਡੀਗੜ੍ਹ ਦਾ ਹੀ ਨਿਰਧਾਰਤ ਹੋਇਆ। ਅਗਲੀ ਬੈਠਕ ਜਿਹੜੀ ਹੈ ਉਹ 22 ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਹੋਏਗੀ ਔਰ ਦੱਸ ਦਈਏ ਕਿ ਬੀਤੇ ਕੱਲ੍ਹ ਜਿਹੜੀ ਬੈਠਕ ਹੋਈ ਹੈ ਉਹ ਬੈਠਕ ਬੇਸਿੱਟਾ ਰਹੀ ਹੈ। ਇਸ ਤੋਂ ਬਾਅਦ ਗੱਲ ਕਰ ਰਹੀ ਹਾਂ ਕਿ ਇੱਕ 5 ਫਰਵਰੀ ਨੂੰ ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਭਾਰਤੀ ਸੀਗੇ, ਉਹਨਾਂ ਦਾ ਇੱਕ ਜੱਥਾ ਜਿਹੜਾ ਸੀ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ। 104 ਲੋਕ ਉਹਦੇ ਵਿੱਚ ਮੌਜੂਦ ਸੀ, ਜਿਹਦੇ ਵਿੱਚ 30 ਪੰਜਾਬੀ ਸੀ, 33 ਗੁਜਰਾਤੀ ਸੀ, 33 ਹਰਿਆਣਵੀ ਸੀ ਔਰ ਕੁਝ ਰਾਜਸਥਾਨ ਔਰ ਉੱਤਰ ਪ੍ਰਦੇਸ਼ ਦੇ ਇੱਕ ਇੱਕ ਦੋ ਦੋ ਕਰਕੇ ਸੀ। ਉਸ ਤੋਂ ਬਾਅਦ ਅੰਦਾਜ਼ਾ ਇਹ ਲਗਾਇਆ ਜਾ ਰਿਹਾ ਸੀ ਕਿ ਜਿਹੜੇ 18,000 ਗੈਰ ਪ੍ਰਵਾਸੀ ਭਾਰਤੀ ਨੇ, ਜਿਨ੍ਹਾਂ ਦੀਆਂ ਲਿਸਟਾਂ ਡੋਨਲਡ ਟਰੰਪ ਦੀ ਸਰਕਾਰ ਨੇ ਬਣਾਈਆਂ ਹੋਈਆਂ ਨੇ ਕਿ ਇਹਨਾਂ ਲੋਕਾਂ ਨੂੰ ਭਾਰਤ ਦੇ ਵਿੱਚ ਡਿਪੋਰਟ ਕਰਨਾ ਹੈ, ਉਹ ਅਗਲਾ ਜੱਥਾ ਕਦੋਂ ਆਏਗਾ, ਅਗਲੇ ਲੋਕ ਕਦੋਂ ਤੱਕ ਆ ਸਕਦੇ ਨੇ? ਕੀ ਇਹ ਡਰਾਉਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਗਈ ਇੱਕ ਜਹਾਜ਼ ਭੇਜ ਕੇ ਕਿ ਡਰਾ ਦਿੱਤਾ ਜਾਵੇ, ਉਸ ਤੋਂ ਬਾਅਦ ਕੋਈ ਗੱਲ ਨਹੀਂ, ਫਿਰ ਬਾਅਦ ਦੇ ਵਿੱਚ ਦੇਖ ਲਿਆ ਜਾਏਗਾ? ਜਿਵੇਂ ਟੈਰਿਫ ਦੇ ਉੱਤੇ, ਟੈਰਿਫ ਦਾ ਜਿਵੇਂ ਜ਼ਿਕਰ ਕੀਤਾ ਸੀ ਡੋਨਲਡ ਟਰੰਪ ਨੇ, ਪਹਿਲਾਂ ਮੈਕਸੀਕੋ ਦੇ ਉੱਪਰ ਵੀ ਔਰ ਕੈਨੇਡਾ ਦੇ ਉੱਪਰ ਵੀ 25-25% ਉਹਨਾਂ ਨੇ ਕਿਹਾ ਕਿ ਟੈਰਿਫ ਵਧਾ ਦਿਓ, ਪਰ ਬਾਅਦ ਦੇ ਵਿੱਚ ਜਦੋਂ ਉਹ ਦੋਵੇਂ ਦੇਸ਼ ਢਿੱਲੇ ਪਏ, ਉਹਨਾਂ ਨੇ ਇਹ ਸਰਕਾਰ ਦੇ ਨਾਲ ਹਾਂ ਦੇ ਨਾਲ ਹਾਂ ਮਿਲਾਉਣ ਦੀ ਕੋਸ਼ਿਸ਼ ਕੀਤੀ ਅਮਰੀਕੀ ਸਰਕਾਰ ਦੇ ਨਾਲ। ਫਿਰ ਉਹਨਾਂ ਦੇ ਟੈਰਿਫ ਨੂੰ ਵਧਾਉਣ ਲਈ ਡੋਨਲਡ ਟਰੰਪ ਨੇ ਕਿਹਾ ਕਿ ਕੋਈ ਗੱਲ ਨਹੀਂ, ਇੱਕ ਮਹੀਨਾ ਵੇਟ ਕਰੋ, ਇੱਕ ਮਹੀਨੇ ਬਾਅਦ ਦੇਖਾਂਗੇ ਵੀ ਟੈਰਿਫ ਇਹਨਾਂ ਦਾ ਵਧਾਉਣਾ ਕਿ ਨਹੀਂ ਵਧਾਉਣਾ। ਉਸੇ ਤਰੀਕੇ ਦੇ ਨਾਲ ਇਹ ਕੋਸ਼ਿਸ਼ ਸੀਗੀ ਲੋਕਾਂ ਦੀ ਕਿ ਸ਼ਾਇਦ ਇੱਕ ਜਹਾਜ਼ ਭੇਜ ਕੇ ਉਸ ਤੋਂ ਬਾਅਦ ਅਗਲਾ ਜਹਾਜ਼ ਨਾ ਆਵੇ, ਡਰਾਉਣ ਦੀ ਕੋਸ਼ਿਸ਼ ਹੋਵੇ ਕਿ ਕਿਉਂਕਿ ਅਮਰੀਕੀ ਸਰਕਾਰ ਦੇ ਆਪ ਦੇ ਅੰਕੜੇ ਦੱਸਦੇ ਨੇ ਕਿ ਮੈਕਸੀਕੋ ਬਾਰਡਰ ਤੋਂ ਜਦੋਂ ਤੁਸੀਂ ਡਿਪੋਰਟੇਸ਼ਨ ਦਾ ਕੰਮ ਵੱਡੇ ਪੱਧਰ ਦੇ ਉੱਤੇ ਸ਼ੁਰੂ ਕੀਤਾ, ਮੈਕਸੀਕੋ ਬਾਰਡਰ ਤੋਂ 94% ਲੋਕ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋ ਰਹੇ ਸੀ, ਉਹ ਘਟ ਗਏ। ਮਤਲਬ ਮਕਸਦ ਉਹਨਾਂ ਦਾ ਇਹੀ ਸੀ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਲੋਕ ਅਮਰੀਕਾ ਦੇ ਵਿੱਚ ਦਾਖਲ ਨਾ ਹੋਣ। ਪਰ ਉਸ ਤੋਂ ਬਾਅਦ ਇਹ ਸੋਚਿਆ ਜਾ ਰਿਹਾ ਸੀ ਕਿ ਸ਼ਾਇਦ ਡਿਪੋਰਟ ਵੀ ਆਉਣ ਵਾਲੇ ਟਾਈਮ ਦੇ ਵਿੱਚ ਲੋਕ ਨਾ ਕੀਤੇ ਜਾਣ, ਪਰ ਦੂਸਰਾ ਜਹਾਜ਼ ਜਿਹੜਾ ਅੱਜ ਰਾਤ ਨੂੰ, ਯਾਨੀ ਕਿ ਸ਼ਨੀਵਾਰ ਰਾਤ ਨੂੰ ਭਾਰਤ ਪਹੁੰਚ ਰਿਹਾ ਹੈ। ਖਾਸ ਗੱਲ ਇਹ ਹੈ ਕਿ ਅੰਮ੍ਰਿਤਸਰ ਏਅਰਪੋਰਟ ਤੇ ਇਹ ਜਹਾਜ਼ ਉਤਰੇਗਾ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਇਸ ਜਹਾਜ਼ ਦੇ ਵਿੱਚ 199 ਦੇ ਕਰੀਬ ਲੋਕ ਜਿਹੜੇ ਨੇ ਉਹ ਉਤਾਰੇ ਜਾਣਗੇ ਇੱਥੇ। ਔਰ ਉਹਦੇ ਵਿੱਚੋਂ ਖਾਸ ਗੱਲ ਇਹ ਹੈ 119 ਭਾਰਤੀ ਜਿਹੜੇ ਇਸ ਜਹਾਜ਼ ਦੇ ਵਿੱਚ ਆ ਰਹੇ ਨੇ, ਔਰ ਖਾਸ ਗੱਲ ਇਹ ਹੈ ਕਿ 67 ਪੰਜਾਬੀ ਨੇ, 67 ਪੰਜਾਬੀ ਨੇ। ਔਰ ਇਸ ਤੋਂ ਇਲਾਵਾ ਇਸ ਜਹਾਜ਼ ਦੇ ਵਿੱਚ 33 ਹਰਿਆਣੇ ਦੇ ਨੇ, ਮਹਾਰਾਸ਼ਟਰ, ਗੁਜਰਾਤ, ਗੋਆ, ਰਾਜਸਥਾਨ, ਉੱਤਰ ਪ੍ਰਦੇਸ਼ ਦੇ ਕੁਛ ਕੁਛ ਦੋ ਦੋ ਚਾਰ ਚਾਰ, ਪਰ 67 ਪੰਜਾਬੀ ਇਹਦੇ ਵਿੱਚ ਆ ਰਹੇ ਨੇ। ਔਰ ਇਸ ਤੋਂ ਵੀ ਖਾਸ ਗੱਲ ਇਹ ਹੈ ਕਿ ਇੱਕ ਜਹਾਜ਼ 119 ਯਾਤਰੀਆਂ ਦਾ, ਭਾਰਤੀਆਂ ਦਾ ਅੱਜ ਉਤਰੇਗਾ ਰਾਤ ਨੂੰ, ਔਰ ਇੱਕ ਜਹਾਜ਼ ਕੱਲ੍ਹ ਸਵੇਰੇ ਵੀ ਆ ਰਿਹਾ ਹੈ ਭਾਰਤ, ਅੰਮ੍ਰਿਤਸਰ ਹੀ ਉਤਰੇਗਾ ਉਹ ਜਹਾਜ਼ ਵੀ। ਔਰ ਉਸ ਜਹਾਜ਼ ਦੇ ਵਿੱਚ ਕਿੰਨੇ ਲੋਕ ਨੇ, ਕਿੰਨੇ ਪੰਜਾਬੀ ਨੇ, ਉਹ ਅਜੇ ਅਧਿਕਾਰਕ ਤੌਰ ਦੇ ਉੱਤੇ ਕੋਈ ਉਹਦੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਪਰ ਮੀਡੀਆ ਅਦਾਰਿਆਂ ਦੇ ਵੱਲੋਂ ਅੱਜ ਜਿਹੜਾ ਜਹਾਜ਼ ਰਾਤ ਨੂੰ ਅੰਮ੍ਰਿਤਸਰ ਏਅਰਪੋਰਟ ਤੇ ਉਤਰੇਗਾ, ਉਹਦੇ ਵਿੱਚ 119 ਭਾਰਤੀ ਨੇ, ਜਿਹਦੇ ਵਿੱਚੋਂ 67 ਪੰਜਾਬੀ ਨੇ। ਸੋ ਇਹਨਾਂ ਪੰਜਾਬੀਆਂ ਨੂੰ, ਇਹਨਾਂ ਭਾਰਤੀਆਂ ਨੂੰ ਰਿਸੀਵ ਕਰਨ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਏਅਰਪੋਰਟ ਤੇ ਮੌਜੂਦ ਰਹਿਣਗੇ। ਖਾਸ ਗੱਲ ਇਹ ਰਹੀ ਹੈ ਕਿਉਂਕਿ ਪਿਛਲੀ ਵਾਰ ਵੀ ਇਹ ਬਹੁਤ ਵੱਡਾ ਮੁੱਦਾ ਬਣਿਆ ਸੀ ਔਰ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੇ ਵੱਲੋਂ ਕੱਲ੍ਹ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਅੰਮ੍ਰਿਤਸਰ ਦੇ ਵਿੱਚ, ਉਹ ਆਪਣੇ ਕਿਸੇ ਦੌਰੇ ਤੇ ਸੀ, ਨਿਖੇਧੀ ਕੀਤੀ ਉਹਨਾਂ ਨੇ ਇਸ ਚੀਜ਼ ਦੀ। ਉਹ ਕਹਿੰਦੇ ਇਹ ਨਹੀਂ ਹੋਣਾ ਚਾਹੀਦਾ, ਇਹ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ ਜਿਹੜੀ ਕੇਂਦਰ ਸਰਕਾਰ ਦੇ ਵੱਲੋਂ। ਪਿਛਲੀ ਵਾਰ ਵੱਧ ਬੰਦੇ ਰਾਜਸਥਾਨ ਦੇ ਸੀ, ਹਰਿਆਣੇ ਦੇ ਸੀ, ਗੁਜਰਾਤ ਦੇ ਸੀ, ਤੁਸੀਂ ਜਹਾਜ਼ ਉੱਥੇ ਕਿਉਂ ਨਹੀਂ ਲਾਇਆ, ਤੁਸੀਂ ਪੰਜਾਬ ਦੇ ਵਿੱਚ ਕਿਉਂ ਲਾਇਆ? ਔਰ ਫਿਰ ਇਸ ਵਾਰ ਜਹਾਜ਼ ਨੂੰ ਪੰਜਾਬ ਦੇ ਵਿੱਚ ਲਾਣਾ, ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਦੀ ਸੌੜੀ ਸੋਚ ਹੈ ਪੰਜਾਬ ਨੂੰ ਬਦਨਾਮ ਕਰਨ ਦੀ, ਕਿ ਪੰਜਾਬ ਲੋਕਾਂ ਦੇ ਸਾਹਮਣੇ ਇਹ ਦਿਖਾਣਾ ਹੈ ਕਿ ਪੰਜਾਬੀ ਹੀ ਵਿਦੇਸ਼ ਜਾਂਦੇ ਨੇ, ਹੋਰ ਤਾਂ ਕੋਈ ਸੂਬੇ ਦਾ ਬੰਦਾ ਵਿਦੇਸ਼ ਜਾ ਹੀ ਨਹੀਂ ਰਿਹਾ। ਸੋ ਇਹ ਇਲਜ਼ਾਮ ਲਗਾਏ ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਇਹਨਾਂ ਲੋਕਾਂ ਨੂੰ ਰਿਸੀਵ ਕਰਨ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਹਵਾਈ ਅੱਡੇ ਦੇ ਉੱਤੇ ਮੌਜੂਦ ਰਹਿਣਗੇ। ਔਰ ਜਿਹੜਾ ਕੱਲ੍ਹ ਜਹਾਜ਼ ਆਏਗਾ, ਉਸ ਜਹਾਜ਼ ਬਾਰੇ ਅਜੇ ਤੱਕ ਜਾਣਕਾਰੀ ਸਾਹਮਣੇ ਨਹੀਂ ਆਈ। ਹੋ ਸਕਦਾ ਸ਼ਾਮ ਤੱਕ ਉਹਦੇ ਬਾਰੇ ਕੋਈ ਜਾਣਕਾਰੀ ਸਾਹਮਣੇ ਆਏ ਤੇ ਉਹ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਹੜਾ ਪਿਛਲਾ ਜਹਾਜ਼ ਇੱਕ 104 ਭਾਰਤੀਆਂ ਦਾ ਆਇਆ ਸੀ, ਉਹਦੇ ਵਿੱਚ 30 ਪੰਜਾਬੀ ਸੀ, 33 ਗੁਜਰਾਤੀ ਸੀ ਔਰ 33 ਹੀ ਹਰਿਆਣੇ ਦੇ ਵਿਅਕਤੀ ਮੌਜੂਦ ਸੀ। ਪਰ ਹੁਣ ਇਸ ਜਹਾਜ਼ ਦੇ ਵਿੱਚ 67 ਪੰਜਾਬੀ ਨੇ। ਪਰ ਹੁਣ ਕੱਲ੍ਹ ਤੋਂ ਫਿਰ ਤੋਂ ਇਹ ਚਰਚਾਵਾਂ ਸ਼ੁਰੂ ਹੋ ਜਾਣਗੀਆਂ ਵੀ ਕਿਹੜੇ ਲੋਕ ਕਿੱਦਾਂ ਆਏ। ਸਭ ਤੋਂ ਵੱਧ ਨਿਗਾਹਾਂ ਰਹਿਣਗੀਆਂ। ਪ੍ਰਧਾਨ ਮੰਤਰੀ ਮੋਦੀ ਦਾ ਅਮਰੀਕਾ ਦਾ ਦੌਰਾ ਹੋਇਆ ਹੈ ਔਰ ਉਸ ਦੌਰੇ ਤੋਂ ਬਾਅਦ ਕਈ ਤਰੀਕੇ ਦੀਆਂ ਉੱਥੇ ਚਰਚਾਵਾਂ ਹੋਈਆਂ ਔਰ ਜਿਹਦੇ ਵਿੱਚੋਂ ਇੱਕ ਚਰਚਾ ਇਹ ਵੀ ਸੀ ਕਿ ਸਾਡੇ ਜਿਹੜੇ ਲੋਕ ਨੇ, ਭਾਰਤੀ ਨੇ, ਉਹਨਾਂ ਨੂੰ ਹੱਥਾਂ ਦੇ ਵਿੱਚ ਉਹਨਾਂ ਦੇ ਹੱਥਕੜੀਆਂ ਲਗਾ ਕੇ, ਪੈਰਾਂ 'ਚ ਬੇੜੀਆਂ ਪਾ ਕੇ ਨਾ ਭੇਜਿਆ ਜਾਵੇ। ਨਿਖੇਧੀ ਹੋ ਰਹੀ ਹੈ ਪੰਜਾਬ ਦੀ, ਨਿਖੇਧੀ ਹੋ ਰਹੀ ਹੈ ਦੇਸ਼ ਦੀ, ਪੂਰੀ ਦੁਨੀਆ ਦੇ ਵਿੱਚ ਕਿ ਭਾਰਤ ਇੱਕ ਚੰਗਾ ਅਮਰੀਕਾ ਦੇ ਨਾਲ ਜਦੋਂ ਉਹ ਸਾਂਝੀਵਾਲਤਾ ਦੱਸਦਾ ਹੈ ਕਿ ਚੰਗੇ ਸਾਡੇ ਸੰਬੰਧ ਨੇ, ਫਿਰ ਐਸਾ ਸਾਡੇ ਲੋਕਾਂ ਦੇ ਨਾਲ ਕਿਉਂ ਕੀਤਾ ਜਾ ਰਿਹਾ। ਔਰ ਅੱਜ ਦੇ ਜਿਹੜੇ ਜਹਾਜ਼ ਜਦੋਂ ਉਤਰੇਗਾ ਇੱਥੇ, ਉਤਰਨ ਤੋਂ ਬਾਅਦ ਸਭ ਤੋਂ ਪਹਿਲਾਂ ਨਿਗਾਹਾਂ ਇਸ ਚੀਜ਼ ਤੇ ਰਹਿਣਗੀਆਂ, ਕਿਉਂਕਿ ਭਾਰਤੀਆਂ ਦੇ ਵੱਲੋਂ ਇਸ ਚੀਜ਼ ਦਾ ਦੁੱਖ ਪ੍ਰਗਟ ਨਹੀਂ ਕੀਤਾ ਗਿਆ ਸੀ ਕਿ ਸਾਡੇ ਲੋਕਾਂ ਨੂੰ ਡਿਪੋਰਟ ਕਿਉਂ ਕੀਤਾ ਗਿਆ। ਦੁੱਖ ਇਸ ਚੀਜ਼ ਦਾ ਸੀ, ਉਹਨਾਂ ਨੂੰ ਭੇਜਣ ਦਾ ਜਿਹੜਾ ਤਰੀਕਾ ਸੀ, ਉਸ ਤਰੀਕੇ ਦੇ ਉੱਤੇ ਲੋਕਾਂ ਨੂੰ ਇਤਰਾਜ਼ ਸੀ ਔਰ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਐਸਾ ਨਹੀਂ ਹੋਣਾ ਚਾਹੀਦਾ, ਕਿਉਂਕਿ ਵਾਕਈ ਸਾਡੇ ਸੰਬੰਧ ਜਿਹੜੇ ਅਮਰੀਕਾ ਦੇ ਨਾਲ ਚੰਗੇ ਨੇ, ਫਿਰ ਉਹ ਅਮਰੀਕਾ ਦੇ ਵੱਲੋਂ ਐਸਾ ਨਹੀਂ ਕੀਤਾ ਜਾਣਾ ਚਾਹੀਦਾ। ਸੋ ਅੱਜ 119 ਲੋਕਾਂ ਦਾ ਜਿਹੜਾ ਜਹਾਜ਼ ਉਤਰੇਗਾ, 67 ਜਿਹਦੇ ਵਿੱਚ ਪੰਜਾਬੀ ਨੇ। ਖਾਸ ਗੱਲ ਅੱਜ ਇਹੀ ਰਹੇਗੀ ਦੇਖਣ ਵਾਲੀ ਕਿ ਉਹਨਾਂ ਨੂੰ ਡਿਪੋਰਟ ਕਰਨ ਦਾ ਤਰੀਕਾ ਅਮਰੀਕਾ ਦਾ ਕਿੱਦਾਂ ਦਾ ਰਹਿੰਦਾ ਹੈ। ਅਮਰੀਕਾ ਆਪਦੇ ਫੌਜੀ ਜਹਾਜ਼ਾਂ ਦੇ ਵਿੱਚ ਛੱਡ ਸਕਦਾ ਹੈ, ਕੋਈ ਦਿੱਕਤ ਨਹੀਂ, ਪਰ ਉਹਨਾਂ ਨੂੰ ਛੱਡ ਕੇ ਜਾਣ ਦਾ ਤਰੀਕਾ ਕਿੱਦਾਂ ਦਾ, ਉਹਦੇ ਤੇ ਕੱਲ੍ਹ ਸਾਰਿਆਂ ਦੀਆਂ ਨਿਗਾਹਾਂ ਬਣੀਆਂ ਰਹਿਣਗੀਆਂ ਕਿ ਕੱਲ੍ਹ ਸਵੇਰ ਦੀਆਂ ਜਿਹੜੀਆਂ ਅਖਬਾਰਾਂ ਦੀਆਂ ਸੁਰਖੀਆਂ ਹੋਣਗੀਆਂ, ਜਿਹੜੀ ਸਵੇਰ ਦੀ ਖਬਰ ਹੋਏਗੀ, ਕੀ ਉਸ ਦੇ ਵਿੱਚ ਵੀ ਇਹੀ ਜ਼ਿਕਰ ਹੋਏਗਾ ਕਿ ਫਿਰ ਤੋਂ ਭਾਰਤੀਆਂ ਦੇ ਨਾਲ, ਪੰਜਾਬੀਆਂ ਦੇ ਨਾਲ ਪਿਛਲੀ ਵਾਰ ਵਾਲਾ ਹੀ ਮਾਹੌਲ ਜਿਹੜਾ ਵਰਤਾਰਾ ਜਿਹੜਾ ਉਹ ਕੀਤਾ ਗਿਆ, ਜਾਂ ਫਿਰ ਪ੍ਰਧਾਨ ਮੰਤਰੀ ਮੋਦੀ ਦਾ ਜਿਹੜਾ ਅਮਰੀਕਾ ਦਾ ਦੌਰਾ ਸੀ, ਉਸ ਤੋਂ ਬਾਅਦ ਅਮਰੀਕਾ ਥੋੜ੍ਹਾ ਜਿਹਾ ਭਾਰਤੀਆਂ ਦੇ ਨਾਲ, ਖਾਸ ਕਰਕੇ ਗੈਰ ਜਿਹੜੇ ਕਾਨੂੰਨੀ ਤਰੀਕੇ ਦੇ ਨਾਲ ਭਾਰਤੀ ਉੱਥੇ ਗਏ ਹੋਏ ਸੀ, ਉਹਨਾਂ ਦੇ ਨਾਲ ਥੋੜ੍ਹਾ ਸੌਖਾ, ਥੋੜ੍ਹਾ ਚੰਗਾ ਵਿਵਹਾਰ ਕੀਤਾ ਔਰ ਉਹਨਾਂ ਨੂੰ ਭਾਰਤ ਛੱਡ ਕੇ ਗਏ ਨੇ। ਸੋ ਅੱਜ ਇਹ ਜਹਾਜ਼ ਜਦੋਂ ਉਤਰੇਗਾ, ਉਸ ਤੋਂ ਬਾਅਦ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਜਿਹੜੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ, ਅਜੇ ਤੱਕ ਇਹ ਕਿਆਸਰਾਈਆਂ ਨੇ ਕਿ ਕਿਸ ਤਰੀਕੇ ਨਾਲ ਛੱਡਿਆ ਜਾਏਗਾ, ਪਰ ਉਮੀਦ ਹੈ ਕਿ ਇਸ ਵਾਰ ਥੋੜ੍ਹਾ ਜਿਹਾ ਉਹਨਾਂ ਦੇ ਨਾਲ ਵਿਵਹਾਰ ਚੰਗਾ ਜ਼ਰੂਰ ਕੀਤਾ ਜਾ ਸਕਦਾ ਹੈ। ਪਰ ਇੱਕ ਜਹਾਜ਼ ਅੱਜ ਔਰ ਇੱਕ ਜਹਾਜ਼ ਕੱਲ੍ਹ ਉਤਰਨ ਵਾਲਾ ਹੈ, ਉਹਦੇ ਤੇ ਸਾਰਿਆਂ ਦੀਆਂ ਨਿਗਾਹਾਂ ਰਹਿਣਗੀਆਂ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਜਿਸ ਤਰੀਕੇ ਦੀਆਂ ਚਰਚਾਵਾਂ ਚੱਲ ਰਹੀਆਂ ਸੀ, ਬੀਤੇ ਕੱਲ੍ਹ ਅਸੀਂ ਜ਼ਿਕਰ ਕੀਤਾ ਸੀ ਕਿ ਹਰਜਿੰਦਰ ਸਿੰਘ ਧਾਮੀ ਔਰ ਗੁਰਪ੍ਰਤਾਪ ਸਿੰਘ ਵਡਾਲਾ ਖਾਸ ਤੌਰ ਤੇ ਬਲਵਿੰਦਰ ਸਿੰਘ ਭੂੰਦੜ ਦੇ ਘਰੇ ਪਹੁੰਚੇ ਸੀ ਕਿ ਤੁਸੀਂ ਭਾਈ ਤੁਹਾਨੂੰ ਮੀਟਿੰਗ ਦੇ ਵਿੱਚ ਸੱਦਿਆ ਸੀ, ਤੁਸੀਂ ਮੀਟਿੰਗ 'ਚ ਆਏ ਨਹੀਂ। ਪਹਿਲੀ ਮੀਟਿੰਗ ਹੋਈ, ਉਹਦੇ ਮੀਟਿੰਗ ਦੇ ਵਿੱਚ ਕੋਈ ਗੱਲਬਾਤ ਨਹੀਂ ਹੋਈ, ਸਿਰਫ ਇਹੀ ਗੱਲਬਾਤ ਹੋਈ ਸੀ 7 ਮੈਂਬਰੀ ਕਮੇਟੀ ਦੀ ਮੀਟਿੰਗ ਦੇ ਵਿੱਚ ਵੀ ਭੂੰਦੜ ਸਾਹਿਬ ਨੂੰ ਬੁਲਾਓ, ਉਹਨਾਂ ਤੋਂ ਪੁੱਛਦੇ ਹਾਂ ਵੀ ਤੁਹਾਡੀ ਜਿਹੜੀ ਭਰਤੀ ਮੁਹਿੰਮ ਚੱਲ ਰਹੀ ਹੈ ਉਹ ਕਿੱਦਾਂ ਚੱਲ ਰਹੀ ਹੈ, ਕਿਉਂਕਿ ਅਸੀਂ ਨਿਗਰਾਨ ਕਮੇਟੀ ਹਾਂ, ਅਸੀਂ ਨਿਗਰਾਨੀ ਕਰਨੀ ਹੈ। ਭੂੰਦੜ ਸਾਹਿਬ ਨਹੀਂ ਆਏ, ਧਾਮੀ ਸਾਹਿਬ, ਵਡਾਲਾ ਸਾਹਿਬ ਉਹਨਾਂ ਦੇ ਘਰ ਚਲੇ ਗਏ। ਉਹ ਕਹਿੰਦੇ ਕਿ ਮੈਨੂੰ ਤਾਂ ਸੱਦਾ ਪੱਤਰ ਹੀ ਨਹੀਂ ਆਇਆ, ਮੈਂ ਤੁਹਾਡੀ ਕਮੇਟੀ ਦਾ ਮੈਂਬਰ ਹੀ ਨਹੀਂ, ਮੈਂ ਇਸ ਬੈਠਕ ਦੇ ਵਿੱਚ ਕੀ ਕਰਨ ਜਾਣਾ ਸੀ। ਪਰ ਖਾਸ ਗੱਲ ਇਹਦੀ ਇਹ ਰਹੀ ਹੈ ਕਿ ਹੁਣ ਅਕਾਲੀ ਦਲ ਦੇ ਵੱਲੋਂ ਕਿਹਾ ਜਾ ਰਿਹਾ ਹੈ 20 ਜਨਵਰੀ ਨੂੰ ਸ਼ੁਰੂ ਹੋਈ ਭਰਤੀ ਮੁਹਿੰਮ 20 ਫਰਵਰੀ ਤੱਕ ਚੱਲਣੀ ਹੈ। 20 ਫਰਵਰੀ ਨੂੰ ਅੱਜ 5 ਦਿਨ ਬਾਕੀ ਨੇ, ਪਰ ਅਕਾਲੀ ਦਲ ਦੇ ਵੱਲੋਂ ਕਿਹਾ ਜਾ ਰਿਹਾ, ਇਹ ਦਾਅਵੇ ਕੀਤੇ ਜਾ ਰਹੇ ਨੇ ਕਿ 35 ਲੱਖ ਲੋਕਾਂ ਨੇ ਮੈਂਬਰਸ਼ਿਪ ਜਿਹੜੀ ਹੈ ਉਹ ਅਕਾਲੀ ਦਲ ਦੇ ਫਾਰਮ ਭਰ ਕੇ ਕਰਵਾ ਲਈ ਹੈ।
ਹੁਣ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਵੱਲੋਂ ਇਹਦੇ ਤੇ ਸਵਾਲ ਚੱਕੇ ਗਏ ਨੇ। ਉਹ ਕਹਿੰਦੇ ਕਿ ਜਿਹੜੀ ਭਰਤੀ ਮੁਹਿੰਮ ਚੱਲ ਰਹੀ ਹੈ, ਇਹ ਬੋਗਸ ਹੈ। ਉਹ ਬੋਗਸ ਕਿਉਂ ਹੈ? ਉਹ ਕਹਿੰਦੇ ਸੰਸਦੀ ਚੋਣਾਂ ਹੋਈਆਂ, ਪਾਰਲੀਮੈਂਟਰੀ ਚੋਣਾਂ ਹੋਈਆਂ, ਪੂਰੇ ਪੰਜਾਬ ਦੇ ਵਿੱਚ ਅਕਾਲੀ ਦਲ ਨੂੰ 18 ਲੱਖ ਵੋਟ ਪਈ ਹੈ। ਜੇ 18 ਲੱਖ ਵੋਟ ਉਦੋਂ ਪਈ ਸੀ ਤੇ 35 ਲੱਖ ਦੀ ਭਰਤੀ ਕਿੱਦਾਂ ਹੋ ਗਈ? ਇਹ ਇੰਨੇ ਲੋਕ ਅਕਾਲੀ ਦਲ ਦੇ ਕਿੱਦਾਂ? ਦੇਖੋ, ਸਵਾਲ ਇਹੀ ਹੈ, ਸਵਾਲ ਸਿਰਫ ਗਿਆਨੀ ਹਰਪ੍ਰੀਤ ਸਿੰਘ ਦੇ ਦਿਮਾਗ ਦੇ ਵਿੱਚ ਨਹੀਂ, ਸਵਾਲ ਹਰੇਕ ਉਸ ਪੰਜਾਬੀ ਦੇ ਦਿਮਾਗ ਦੇ ਵਿੱਚ ਹੈ ਜਿਹੜਾ ਥੋੜਾ ਜਿਹਾ ਵੀ ਰਾਜਨੀਤੀ ਦੇ ਵਿੱਚ ਇੰਟਰਸਟ ਰੱਖਦਾ ਹੈ ਕਿ ਜੇਕਰ 18 ਲੱਖ ਵੋਟਾਂ ਜਿਹੜੀਆਂ ਸੀ ਉਹ ਪਾਰਲੀਮੈਂਟਰੀ ਚੋਣਾਂ ਦੇ ਵਿੱਚ ਅਕਾਲੀ ਦਲ ਨੂੰ ਪਈਆਂ, ਤੇ ਅਕਾਲੀ ਦਲ ਨੇ ਪਾਰਲੀਮੈਂਟਰੀ ਚੋਣਾਂ ਤੋਂ ਲੈ ਕੇ ਅੱਜ ਤੱਕ, ਜਦੋਂ ਤੱਕ ਇਹ ਭਰਤੀ ਮੁਹਿੰਮ ਚੱਲ ਰਹੀ ਹੈ, ਕੋਈ ਐਸਾ ਕੰਮ, ਕੋਈ ਐਸੀ ਮੁਹਿੰਮ ਨਹੀਂ ਚਲਾ ਦਿੱਤੀ ਕਿ ਜਨ ਅੰਦੋਲਨ ਜਿਹੜਾ ਪੰਜਾਬ ਦਾ ਸਾਰਾ ਯੂਥ ਹੈ, ਪੰਜਾਬ ਦੇ ਲੋਕ ਉਹ ਅਕਾਲੀ ਦਲ ਵੱਲ ਨੂੰ ਤੁਰ ਪਏ ਕਿ ਅਕਾਲੀ ਦਲ ਨੇ ਕੰਮ ਹੀ ਬਹੁਤ ਵਧੀਆ ਕਰ ਦਿੱਤੇ। ਉਹ 18 ਲੱਖ ਉਦੋਂ ਪਈਆਂ ਸੀ, ਹੁਣ ਇਹਨਾਂ ਨੇ 30 ਲੱਖ ਦਾ ਟਾਰਗੇਟ ਰੱਖਿਆ ਸੀ, 50 ਲੱਖ ਕਰ ਦੇਣੀਆਂ ਵੋਟਾਂ। ਐਸਾ ਕੋਈ ਅਕਾਲੀ ਦਲ ਦੇ ਵੱਲੋਂ ਕੰਮ ਨਹੀਂ ਕੀਤਾ ਗਿਆ ਜਿਹਦੇ ਨਾਲ ਕਿਹਾ ਜਾ ਸਕੇ ਕਿ ਵੋਟਾਂ 18 ਲੱਖ ਤੋਂ 35 ਲੱਖ ਦੀ ਭਰਤੀ ਮੁਹਿੰਮ ਚਲੀ ਗਈ। ਇੱਕ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੀ ਗੱਲ ਦੇ ਉੱਤੇ ਇੱਥੋਂ ਵਿਚਾਰ ਕਰਨ ਦਾ ਬਣਦਾ ਕਿ ਵਾਕਈ ਬੋਗਸ ਤਾਂ ਨਹੀਂ ਇਹ ਵੋਟਾਂ। ਨੰਬਰ 2, ਅਕਾਲੀ ਦਲ ਉਸ ਤੋਂ ਪਹਿਲਾਂ ਤੱਕ ਇਹ ਕਦੇ ਮੰਨਣ ਨੂੰ ਤਿਆਰ ਨਹੀਂ ਸੀ ਕਿ ਜਿਹੜੀ ਬੇਅਦਬੀ ਹੋਈ ਹੈ ਗੁਰੂ ਸਾਹਿਬ ਦੀ ਜਾਂ ਫਿਰ ਬਹਿਬਲ ਕਲਾਂ ਗੋਲੀਕਾਂਡ, ਜੋ ਵੀ ਉਹ ਜਿਹੜੇ ਕਾਂਡ ਹੋਏ ਨੇ, ਉਹਨਾਂ ਨੂੰ ਸਿੱਧੇ ਤੌਰ ਦੇ ਉੱਤੇ ਆਪਣੇ ਉੱਪਰ ਨਹੀਂ ਲੈ ਰਿਹਾ ਸੀ। ਪਰ ਉਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ 2 ਦਸੰਬਰ ਨੂੰ ਜਿਹੜੇ ਗਿਆਨੀ ਰਘਵੀਰ ਸਿੰਘ ਹੁਣਾਂ ਦੇ ਵੱਲੋਂ, ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੇ ਫੈਸਲੇ ਸੁਣਾਏ ਗਏ, ਉਸ ਦੇ ਵਿੱਚ ਅਕਾਲੀ ਦਲ ਦਾ ਗ੍ਰਾਫ ਗਿਰਿਆ ਹੈ ਕਿ ਅਕਾਲੀ ਦਲ ਦਾ ਗ੍ਰਾਫ ਹੋਰ ਚੱਕ ਹੋਇਆ ਹੈ? ਇਸ ਤੋਂ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਵਾਕਈ ਇਹ ਜਿਹੜੀ ਮੈਂਬਰਸ਼ਿਪ ਮੁਹਿੰਮ ਹੈ, ਉਹਦੇ ਵਿੱਚ 18 ਲੱਖ ਲੋਕਾਂ ਤੋਂ ਅਕਾਲੀ ਦਲ ਅੱਜ 35 ਲੱਖ ਤੇ ਪਹੁੰਚ ਗਿਆ। ਸੋ ਸਵਾਲ ਬਹੁਤ ਵੱਡੇ ਵੱਡੇ ਨੇ, ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦੇ ਉੱਪਰ ਵੀ ਚਰਚਾ ਹੋਏਗੀ, ਬੁੱਧੀਜੀਵੀ ਜਿਹੜੇ ਲੋਕ ਨੇ ਉਹ ਇਹਨਾਂ ਤੇ ਵਿਚਾਰਾਂ ਕਰਨਗੇ। ਔਰ ਇਹ 35 ਲੱਖ ਭਰਤੀ ਮੁਹਿੰਮ ਜਿਹੜੀ ਹੋਈ ਹੈ, ਉਸ ਨੂੰ ਲੈ ਕੇ ਅਕਾਲੀ ਦਲ ਦੇ ਵੱਲੋਂ ਇਹਦੇ ਤੇ ਵੀ ਸਾਡੀ ਭਰਤੀ ਮੁਹਿੰਮ ਜਿਹੜੀ ਹੈ ਬੜੀ ਸਪਸ਼ਟ ਰੂਪ ਦੇ ਵਿੱਚ ਚੱਲ ਰਹੀ ਹੈ, ਇਕੱਲੇ ਇਕੱਲੇ ਬੰਦੇ ਦਾ ਸਾਡੇ ਕੋਲ ਫਾਰਮ ਭਰਿਆ ਹੋਇਆ ਹੈ, ਉਹਨਾਂ ਦੇ ਨੰਬਰ ਲਿਖੇ ਹੁੰਦੇ ਆ। ਹੋ ਸਕਦਾ ਅਕਾਲੀ ਦਲ ਉਹਨਾਂ ਨੂੰ ਕਿਤੇ ਇਕੱਠੇ ਵੀ ਕਰਕੇ ਦਿਖਾ ਦੇਵੇ ਵੀ ਲਓ ਜੀ, ਇੰਨੀ ਸਾਡੀ ਭਰਤੀ ਮੁਹਿੰਮ ਜਿਹੜੀ ਹੋ ਗਈ ਹੈ। ਪਰ ਅਜੇ ਤੱਕ ਅਕਾਲੀ ਦਲ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਦੇ ਇਸ ਬਿਆਨ ਦੇ ਉੱਪਰ ਕੋਈ ਵੀ ਪ੍ਰਤੀਕਿਰਿਆ ਨਹੀਂ ਦਿੱਤੀ ਗਈ ਹੈ। ਪਰ ਇੱਕ ਵਾਰ ਫਿਰ ਤੋਂ ਸਿਆਸੀ ਗਲਿਆਰਿਆਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਇਸ ਸਟੇਟਮੈਂਟ ਨੇ ਸਵਾਲ ਖੜੇ ਕਰ ਦਿੱਤੇ ਨੇ ਅਕਾਲੀ ਦਲ ਦੇ ਉੱਤੇ। ਉਹ ਅਕਾਲੀ ਦਲ ਨੂੰ ਭਗੌੜਾ ਕਹਿਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ, ਔਰ ਉਹਨਾਂ ਨੇ ਕਿਹਾ ਕਿ ਜੇ ਅਕਾਲੀ ਦਲ ਦਾ ਵਤੀਰਾ ਇਸੇ ਤਰੀਕੇ ਦਾ ਰਿਹਾ, ਤੇ ਮੀਡੀਆ ਅਦਾਰਿਆਂ ਨੇ ਉਹਨਾਂ ਨੂੰ ਸਵਾਲ ਪੁੱਛਿਆ ਸੀ ਕਿ ਕੀ ਤੁਸੀਂ ਸਿਆਸਤ ਦੇ ਵਿੱਚ ਆਓਗੇ, ਤੇ ਉਹ ਕਹਿੰਦੇ ਫਿਰ ਮੈਂ ਸਿਆਸਤ ਦੇ ਵਿੱਚ ਆਉਣ ਦੇ ਲਈ ਮਜਬੂਰ ਹੋ ਜਾਵਾਂਗਾ। ਮਤਲਬ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਸਪਸ਼ਟ ਰੂਪ ਦੇ ਵਿੱਚ ਕਹਿ ਦਿੱਤਾ, ਜੇ ਅਕਾਲੀ ਦਲ ਦਾ ਵਤੀਰਾ ਇਸੇ ਤਰੀਕੇ ਦਾ ਰਿਹਾ, ਪੰਥ ਦਾ ਘਾਣ ਕਰਦੇ ਰਹੇ, ਤੇ ਮੈਨੂੰ ਆਉਣ ਵਾਲੇ ਟਾਈਮ 'ਚ ਸਿਆਸਤ ਦੇ ਵਿੱਚ ਆਉਣਾ ਪੈ ਜਾਏਗਾ। ਸਾਰਿਆਂ ਦੀਆਂ ਨਿਗਾਹਾਂ ਇਸ ਚੀਜ਼ ਤੇ ਰਹਿਣਗੀਆਂ, ਜੇ ਗਿਆਨੀ ਹਰਪ੍ਰੀਤ ਸਿੰਘ ਕਿਸੇ ਸਿਆਸੀ ਪਾਰਟੀ ਦਾ ਚਯਨ ਕਰਦੇ ਨੇ ਤੇ ਉਹ ਅਕਾਲੀ ਦਲ ਤੇ ਨਹੀਂ ਹੋ ਸਕਦੀ। ਫਿਰ ਕਿਹੜੀ ਸਿਆਸੀ ਪਾਰਟੀ ਹੋਏਗੀ ਪੰਜਾਬ ਦੀ ਜਿਹਦੀ ਪੰਥਕ ਵੋਟ ਜਿਹੜੀ ਹੈ ਉਸ ਪਾਰਟੀ ਦੇ ਹੱਕ ਦੇ ਵਿੱਚ ਲਿਜਾਣ ਦੇ ਲਈ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਵੱਲੋਂ ਪ੍ਰਚਾਰ ਕੀਤਾ ਜਾਏਗਾ? ਸੋ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਚਰਚਾ ਜਿਹੜੀ ਹੈ ਪੰਜਾਬ ਦੇ ਵਿੱਚ ਸ਼ੁਰੂ ਹੋ ਗਈ ਹੈ। ਸੋ ਇਹ ਸੀ ਅੱਜ ਦੀਆਂ ਉਹ ਅਹਿਮ ਖਬਰਾਂ ਜਿਨ੍ਹਾਂ ਦੇ ਉੱਤੇ ਚਰਚਾ ਕਰਨੀ ਜ਼ਰੂਰੀ ਸੀ। ਸੋ ਹੋਰ ਖਬਰਾਂ ਦੇਖਣ ਲਈ ਬਣੇ ਰਹੋ ਬਿਲ ਟੀਵੀ ਯੂਕੇ ਤੇ। ਧੰਨਵਾਦ।